ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਹਾਜ਼ਾਂ ਦੇ ਸਫ਼ਰ ਨੇ ਕਿੰਨੇ ਭੈਣ ਭਰਾਵਾਂ ਨੂੰ ਦੂਰ ਕਰ ਦਿੱਤਾ ਹੈ, ਜਿਸ ਦੇ ਕਾਰਨ ਕਈ ਭਰਾਵਾਂ ਤੋਂ ਭੈਣਾਂ ਦੇ ਵਿਆਹ ਤੇ, ਕਈ ਭੈਣਾਂ ਤੋਂ ਆਪਣੇ ਭਰਾਵਾਂ ਦੇ ਵਿਆਹ ਤੇ ਨਹੀਂ ਪਹੁੰਚਿਆ ਜਾਂਦਾ, ਜਿਸ ਕਾਰਨ ਸਾਰੇ ਪਰਿਵਾਰ ਨੂੰ ਬੜਾ ਹੀ ਦੁੱਖ ਲੱਗਦਾ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਹ ਭੈਣ ਦਾ ਵਿਆਹ ਹੈ ਤੇ ਉਸ ਦਾ ਵੀਰ ਵਿਦੇਸ਼ ਦੇ ਵਿੱਚ ਹੈ ਤੇ ਆਪਣੀ ਭੈਣ ਨਾਲ ਵੀਡੀਓ ਕਾਲ ਤੇ ਗੱਲ ਕਰਦਾ ਦੇਖੋ ਕਿੰਨਾ ਰੋ ਰਿਹਾ ਹੈ। ਜਦੋਂ ਭੈਣ ਦੀ ਡੋਲੀ ਹੁੰਦੀ ਹੈ ਤਾਂ ਸਭ ਤੋਂ ਵੱਧ ਵੀਰ ਹੀ ਰੋਂਦੇ ਨੇ। ਜੇ ਅੱਜ ਭੈਣ ਕੋਲ ਵੀਰ ਹੁੰਦਾ ਤਾਂ ਭੈਣ ਦਾ ਹੌਸਲਾ ਹੀ ਵੱਖਰਾ ਹੋਣਾ ਸੀ। ਵੀਰਾਂ ਲਈ ਭੈਣਾਂ ਤੋਰਨੀਆਂ ਕਿਹੜਾ ਸੌਖੀਆਂ ਹੁੰਦੀਆਂ ਨੇ। ਵੀਰਾਂ ਨੂੰ ਬਹੁਤ ਵੱਡਾ ਦਿਲ ਕਰਨਾ ਪੈਂਦਾ ਹੈ। ਜਦੋਂ ਭੈਣ ਦਾ ਇੱਕੋ ਇੱਕ ਵੀਰ ਹੋਵੇ, ਉਹ ਵੀ ਵਿਦੇਸ਼ ਦੇ ਵਿੱਚ ਹੋਵੇ ਤੇ ਉਸ ਤੋਂ ਭੈਣ ਦੇ ਵਿਆਹ ਤੇ ਨਾ ਪਹੁੰਚਿਆ ਜਾਵੇ, ਤਾਂ ਭੈਣ ਨੂੰ ਘਰ ਛੱਡਣ ਦਾ ਦੁੱਖ ਘੱਟ ਤੇ ਵੀਰ ਦਾ ਵਿਆਹ ਤੇ ਨਾ ਪਹੁੰਚਣ ਦਾ ਦੁੱਖ ਵੱਧ ਲੱਗਦਾ ਹੈ। ਧੀਆਂ ਨੂੰ ਆਪਣਾ ਘਰ ਛੱਡਣਾ ਕਿਹੜਾ ਸੌਖਾ ਹੁੰਦਾ ਹੈ। ਧੀਆਂ ਨੂੰ ਬਹੁਤ ਵੱਡਾ ਦਿਲ ਕਰਨਾ ਪੈਂਦਾ ਹੈ। ਇਹ ਤਾਂ ਦੁਨੀਆ ਦੀ ਰੀਤ ਚੱਲੀ ਆਈ ਹੈ ਕਿ ਧੀਆਂ ਨੂੰ ਤਾਂ ਇੱਕ ਦਿਨ ਘਰ ਛੱਡ ਕੇ ਜਾਣਾ ਹੀ ਪੈਂਦਾ ਹੈ। ਧੀਆਂ ਦੇ ਘਰ ਬੇਸ਼ੱਕ ਦੋ ਹੁੰਦੇ ਨੇ, ਪਰ ਧੀਆਂ ਦਾ ਹੱਕ ਕਿਸੇ ਵਿੱਚ ਵੀ ਨਹੀਂ ਹੁੰਦਾ। ਜਿੱਥੇ ਧੀਆਂ ਨੇ ਆਪਣਾ ਬਚਪਨ ਬਿਤਾਇਆ ਹੁੰਦਾ ਹੈ, ਹੱਸ ਖੇਡ ਕੇ ਵੱਡੀਆਂ ਹੋਈਆਂ ਹੁੰਦੀਆਂ ਨੇ, ਮਾਂ-ਬਾਪ ਨਾਲ ਲਾਡ ਲਡਾਏ ਹੁੰਦੇ ਨੇ ਤੇ ਵੀਰਾਂ ਨਾਲ ਇੱਕੋ ਛੱਤ ਥੱਲੇ ਖੇਲ ਕੇ ਵੱਡੀਆਂ ਹੁੰਦੀਆਂ ਨੇ, ਉਹ ਘਰ ਛੱਡਣਾ ਕਿਹੜਾ ਸੌਖਾ ਹੁੰਦਾ ਹੈ। ਬਹੁਤ ਵੱਡਾ ਦਿਲ ਕਰਨਾ ਪੈਂਦਾ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਰੱਬ ਰਾਖਾ।